ਹਾਂਜੀ, ਡਾਕਟਰਸ ਕੋਲ ਜਾ ਕੇ ਆਏ ਜੀ ਅਸੀਂ, ਉੱਪਰ ਵੀ ਜਾ ਕੇ ਆਏ ਮੈਂ ਔਰ ਫਾਦਰ ਸਾਹਿਬ, ਅ, ਤੇ ਉਹ ਕਹਿ ਰਹੇ ਇੰਪਰੂਵ ਹੋ ਰਿਹਾ।
ਅੱਜ ਸਾਰੀ ਦੁਨੀਆ ਸਲਾਮ ਕਰਦੇ ਹਾਂ।
Let's hope for the best. ਬਾਕੀ ਦੁਆਵਾਂ, ਮੈਂ ਮਦਰ ਜੀ ਮਦਰ ਨੂੰ ਮਿਲਿਆ, ਰਾਜਵੀਰ ਵੀਰ ਦੇ ਮੰਮਾ ਨੂੰ, ਉਹ ਵੀ ਚੜ੍ਹਦੀ ਕਲਾ 'ਚ ਨੇ।
ਸਾਰੀ ਮਾਤਾਵਾਂ ਨੂੰ ਆਪਣੇ ਪੁੱਤ ਸਮਝਦੀਆਂ, ਭੈਣਾਂ ਭਰਾਵਾਂ ਸਮਝਦੀਆਂ, ਧੀਆਂ ਕਾਜਲ ਚੋਚੇ
ਪਰ ਸਭ ਤੋਂ ਜ਼ਿਆਦਾ ਮੈਂ ਤੁਹਾਡੇ ਮਾਧਿਅਮ ਤੋਂ ਇਹ ਕਹੂੰਗਾ ਕਿ ਪਲੀਜ਼ ਜਿਹੜੇ ਵੀ ਘਰ ਬੈਠੇ ਆ ਬੱਚੇ, ਬਜ਼ੁਰਗ, ਮਾਤਾਵਾਂ, ਭੈਣ ਭਰਾ, ਸਾਰੇ ਅਰਦਾਸ ਕਰੋ।
ਮੈਂ ਇਹੀ ਧੀਆਂ
ਬਹੁਤ ਪਿਆਰਾ ਭਰਾ ਸਾਡਾ, ਬਹੁਤ ਨੇਕ ਇਨਸਾਨ ਆ।
ਇਸੇ ਤਰ੍ਹਾਂ
ਮੈਂ ਪਰਸਨਲੀ ਬਹੁਤ ਅੱਛੇ ਤਰੀਕੇ ਨਾਲ ਜਾਣਦਾ ਰਾਜਵੀਰ ਨੂੰ, ਅ, ਤੇ ਮੈਂ ਦੋ ਤਿੰਨ ਦਿਨ ਪਹਿਲਾਂ ਵੀ ਆਇਆ ਸੀਗਾ ਔਰ ਜਿੱਦਣ ਦਾ ਇਹ ਹਾਦਸਾ ਹੋਇਆ, ਸਾਰੀ ਫੈਮਿਲੀ, ਮੇਰੀ ਵਾਈਫ, ਮੇਰੇ ਬੱਚੇ, ਮੇਰੇ ਈਵਨ ਮੇਰਾ ਬੇਟਾ, ਮੈਂ ਜਦੋਂ ਘਰ ਜਾਂਦਾ ਇੱਥੋਂ ਪਤਾ ਲੈ ਕੇ ਤੇ ਪੁੱਛਦਾ ਕਿ ਅ, ਭਾਜੀ ਠੀਕ ਹੋ ਗਏ, ਰਾਜਵੀਰ ਭਾਜੀ?
ਸੋ ਸਾਰੇ ਕਲਾਕਾਰ ਕਲਾਕਾਰ ਜੋ ਜਾਣਦੇ ਵੀ ਨਹੀਂ ਸੀ, ਉਹ ਉਹਨਾਂ ਉਹਨਾਂ ਨੇ ਬਹੁਤ ਸਾਰੇ ਕਲਾਕਾਰ ਕਹਿ ਵੀ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ
ਤੇ ਮੈਂ ਇਹੀ ਕਹਿੰਦਾ, ਮੈਂ ਕਹਿੰਦਾ ਕਿ ਬਾਬਾ ਜੀ ਨੂੰ ਤੂੰ ਇਹ ਕਹਿ ਕਿ ਜਲਦੀ ਜਲਦੀ ਠੀਕ ਕਰੋ।
ਕੰਮ ਦੇ ਵਿੱਚ
ਸਾਡੀਆਂ ਦੁਆਵਾਂ, ਇੰਨੀ ਦੁਨੀਆ ਦੀਆਂ ਦੁਆਵਾਂ ਵਿਅਰਥ ਨਾ ਜਾਣ ਔਰ ਮੈਨੂੰ ਲੱਗਦਾ ਨਹੀਂ ਜਾਣਗੀਆਂ, ਕਿਉਂਕਿ ਇੰਨੇ ਪੋਜ਼ਿਟਿਵ ਤਰੀਕੇ ਨਾਲ ਸਾਰੇ ਰਾਜਵੀਰ ਨੂੰ ਅ, ਠੀਕ ਕਰਨ ਦੀ ਪ੍ਰੇ ਕਰ ਰਹੇ ਨੇ।
ਹੁਣ ਡੇ ਕੈਂਪ ਜੋ ਵੀ ਚੱਲ ਰਿਹਾ। ਰਾਜਵੀਰ ਸਾਰੀ ਦੁਨੀਆ ਉਹਨਾਂ ਨੂੰ ਮਹਿਸੂਸ
Let's hope for the best. Baba ji ਕਿਰਪਾ ਕਰਨ।